ਪਿਆਰੇ ਵਿਦਿਆਰਥੀਓ, ਹਾਂਜੀ ਪਿਆਰੇ ਵਿਦਿਆਰਥੀਓ, ਅੱਜ 19 ਸਤੰਬਰ 2025 ਵੀਰਵਾਰ, 3 ਅੱਸੂ। ਅੱਜ ਦਾ ਵਿਚਾਰ: ਕਿਸੇ ਨੂੰ ਹਰਾਉਣਾ ਸੌਖਾ ਹੁੰਦਾ ਹੈ, ਪਰੰਤੂ ਉਸ ਨੂੰ ਜਿੱਤਣਾ ਬੜਾ ਔਖਾ ਹੁੰਦਾ ਹੈ। ਕਿਸੇ ਨੂੰ ਹਰਾਉਣਾ ਸੌਖਾ ਹੁੰਦਾ ਹੈ, ਪਰੰਤੂ ਉਸ ਨੂੰ ਜਿੱਤਣਾ ਬੜਾ ਔਖਾ ਹੁੰਦਾ ਹੈ। ਸਵਾਲ ਜਵਾਬ ਜੀ। ਪਹਿਲਾ ਹੈ ਸਵਾਲ, ਮੇਰਾ ਵਲਾਇਤੀ ਸਫ਼ਰਨਾਮਾ ਕਿਸ ਲੇਖਕ ਦਾ ਹੈ? ਮੇਰਾ ਵਲਾਇਤੀ ਸਫ਼ਰਨਾਮਾ ਕਿਸ ਲੇਖਕ ਦਾ ਹੈ? ਤਾਂ ਉੱਤਰ ਹੈ ਲਾਲ ਸਿੰਘ ਕਮਲਾ ਅਕਾਲੀ। ਮੇਰਾ ਰੂਸੀ ਸਫ਼ਰਨਾਮਾ ਕਿਸ ਲੇਖਕ ਦਾ ਹੈ? ਤਾਂ ਉੱਤਰ ਹੈ ਬਲਰਾਜ ਸਾਹਨੀ, ਬਲਰਾਜ ਸਾਹਨੀ। ਮਹਾਨ ਕੋਸ਼ ਦਾ ਮੁੱਖ ਸੰਪਾਦਕ ਕੌਣ ਹੈ? ਭਾਈ ਕਾਹਨ ਸਿੰਘ ਨਾਭਾ, ਭਾਈ ਕਾਹਨ ਸਿੰਘ ਨਾਭਾ। ਮਿੱਤਰ ਪਿਆਰਾ ਨਾਟਕ ਕਿਸ ਲੇਖਕ ਦਾ ਹੈ? ਸੰਤ ਸਿੰਘ ਸੇਖੋਂ, ਸੰਤ ਸਿੰਘ ਸੇਖੋਂ। ਮੜੀ ਦਾ ਦੀਵਾ ਨਾਵਲ ਕਿਸ ਨੇ ਲਿਖਿਆ ਹੈ? ਗੁਰਦਿਆਲ ਸਿੰਘ ਨੇ ਲਿਖਿਆ ਹੈ ਮੜੀ ਦਾ ਦੀਵਾ ਨਾਵਲ ਜਿਹੜਾ। ਸੋ ਚੈਨਲ ਦੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹਰ ਤਰ੍ਹਾਂ ਦੀ ਜਾਣਕਾਰੀ ਇਸ ਤੇ ਤੁਸੀਂ ਇਕੱਤਰਿਤ ਕਰੋ। ਵੱਧ ਤੋਂ ਵੱਧ ਆਪਾਂ ਇਸ ਨੂੰ ਸ਼ੇਅਰ ਕਰੀਏ ਅੱਗੇ ਤੇ ਅੱਜ ਦੀਆਂ ਖਬਰਾਂ ਵੀ ਤੁਸੀਂ ਨਾਲ ਨਾਲ ਜਿਹੜੀਆਂ ਪੜ੍ਹ ਸਕਦੇ।